ਹਾਂਜੀ ਭਾਈ, ਇੱਧਰ ਦੇਖੋ ਜੀ, ਜਿਹੜੀ ਕੱਲ੍ਹ ਇਹ ਘਟਨਾ ਹੋਈ ਹੈ, ਇਹ ਬੜੀ ਦੁਖਦ ਹੈਗੀ ਹੈ। ਸਭ ਤੋਂ ਪਹਿਲਾਂ ਮੈਂ ਇਹਦੀ ਨਿੰਦਿਆ ਕਰਦਾ ਪਿਆ। ਪੰਜਾਬ ਦੇ ਵਿੱਚ ਕਦੀ ਵੀ ਇਸ ਤਰੀਕੇ ਦੀ ਕਦੀ ਘਟਨਾ ਨਹੀਂ ਵਾਪਰੀ ਸੀਗੀ, ਲੇਕਿਨ ਜਿਹੜੀ ਕੱਲ੍ਹ ਘਟਨਾ ਹੋਈ ਹੈ, ਇਹਨੇ ਇੱਕ ਚਿੰਗਾਰੀ ਹੈ। ਇਹ ਚਿੰਗਾਰੀ ਕੱਲ੍ਹ ਨੂੰ ਪੂਰੇ ਪੰਜਾਬ 'ਚ ਭੜਕਣੀ ਹੈ ਜੇ ਅਸੀਂ ਨਹੀਂ ਰੋਕਾਂਗੇ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ, ਅੱਜ ਇਹ ਜਲੰਧਰ 'ਚ ਆਈ ਹੈ, ਕੱਲ੍ਹ ਨੂੰ ਅੰਮ੍ਰਿਤਸਰ ਜਾਏਗੀ, ਕੱਲ੍ਹ ਨੂੰ ਲੁਧਿਆਣੇ ਜਾਏਗੀ, ਕੱਲ੍ਹ ਨੂੰ ਪਟਿਆਲੇ ਜਾਏਗੀ। ਉਹ ਸਾਡਾ ਜਿਹੜਾ ਭਾਈਚਾਰਾ, ਇਹਨੂੰ ਤਹਿਸ ਨਹਿਸ ਕਰਨ ਦੀ ਪਲੈਨਿੰਗ ਹੋ ਰਹੀ ਹੈ। ਲੇਕਿਨ ਸਾਡਾ ਜਿਹੜਾ ਪੰਜਾਬ ਹੈ, ਇਹ ਗੁਰੂਆਂ ਦੀ ਧਰਤੀ ਹੈ, ਜਿਨ੍ਹਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭੀ ਕੀ ਪਹਿਚਾਨ ਉਹ। ਅਸੀਂ ਉਸ ਮਿਸ਼ਨ ਨੂੰ ਲੈ ਕੇ ਅਸੀਂ ਸਾਰੇ ਲੋਕ ਇਕੱਤਰ ਕੰਮ ਕਰਦੇ ਹੈਗੇ ਹਾਂ। ਲੇਕਿਨ ਸਾਡੀ ਇੱਕੋ ਮੰਗ ਹੈਗੀ ਆ ਵੀ ਜਿਨ੍ਹਾਂ ਲੋਕਾਂ ਨੇ ਵੀ ਉਸ ਬੱਚੇ ਨੂੰ ਮਾਰਿਆ ਵਾ, ਜਿਹਨੇ ਜੈ ਸ਼੍ਰੀ ਰਾਮ ਦਾ ਨਾਰਾ ਲਾਇਆ ਸੀਗਾ, ਜਾਂ ਅਧਿਕਾਰ ਨਹੀਂ ਸਾਨੂੰ ਜੈ ਸ਼੍ਰੀ ਰਾਮ ਦਾ ਨਾਰਾ? ਅਸੀਂ ਵਾਹਿਗੁਰੂ ਜੀ ਖਾਲਸਾ ਕਹਿੰਦੇ ਹੈਗੇ ਆ, ਸਾਨੂੰ ਅਧਿਕਾਰ ਨਹੀਂ ਹੈ? ਉਹਨਾਂ ਨੇ ਅੱਲਾਹ ਕੋ ਨਾਰਾ ਲਾਇਆ, ਸਾਨੂੰ ਲਾਉਣ, ਸਾਨੂੰ ਕੋਈ ਮਤਲਬ ਨਹੀਂ ਹੈਗਾ। ਉਹਨਾਂ ਧਰਮ ਲਾਣ, ਅਸੀਂ ਰੋਕਿਆ ਨਹੀਂ ਉਹਨੂੰ, ਲੇਕਿਨ ਸਾਡੇ ਬੱਚੇ ਨੂੰ ਜਿਸ ਤਰੀਕੇ ਨਾਲ ਮਾਰਿਆ ਹੋਇਆ, ਅਸੀਂ ਉਹਦੀ ਪੂਰੀ ਸਪੋਰਟ ਕਰਾਂਗੇ, ਡਟ ਕੇ ਸਪੋਰਟ ਕਰਾਂਗੇ।
ਕਾਰਵਾਈ ਨੂੰ ਕਿੱਦਾਂ ਦੇਖਦੇ ਹੋ? ਅਗਿਆਤ ਆਰੋਪੀ ਤੇ ਪਰਚਾ ਦਰਜ ਹੋਇਆ।
ਕਾਰਵਾਈ ਹੱਲੇ ਗਲਤ ਹੋ ਰਹੀ ਹੈ, ਕਾਰਵਾਈ ਠੀਕ ਨਹੀਂ ਹੋ ਰਹੀ। ਸਵੇਰੇ ਮੇਰੀ ਡੀਜੀਪੀ ਸਾਹਿਬ ਨਾਲ ਗੱਲ ਹੋਈ ਹੈ। ਮੇਰੀ ਇੱਕੋ ਮੰਗ ਹੈਗੀ ਹੈ ਵੀ ਜਿਹੜੇ ਬੰਦਿਆਂ ਨੇ ਉਸ ਬੱਚੇ ਨੂੰ ਕੁੱਟਿਆ ਵਾ, ਤੁਹਾਡੇ ਕੋਲ ਕਲਿੱਪਾਂ ਹੈਗੀਆਂ ਵਾ, ਤੁਹਾਡੇ ਕੋਲ ਕਲਿੱਪਾਂ ਸਾਰੇ ਕੋਲ ਹੈਗੀਆਂ ਵਾ, ਅਸੀਂ ਕਿਸੇ ਨੂੰ ਨਜਾਇਜ਼ ਨਹੀਂ ਫਸਾਉਣਾ ਚਾਹੁੰਦੇ। ਜਿਹੜੇ ਬੰਦੇ ਕਲਪ੍ਰਿਟ ਹੈਗੇ ਆ, they should be arrested. ਬਸ ਇਹਦੀ ਇੱਕੋ ਗੱਲ ਹੈ। ਇਹ ਇਕੱਲੇ ਇੱਕ ਸਮਾਜ ਦਾ ਕੰਮ ਨਹੀਂ ਹੈ, ਇਹ ਸਾਰੇ ਧਰਮਾਂ ਵਾਸਤੇ ਇੱਕ ਸੰਕੇਤ ਹੈ। ਪੰਜਾਬ ਦੇ ਡੀਜੀਪੀ ਸਾਹਿਬ ਜਾਗੋ, ਮਾਨ ਸਾਹਿਬ ਜਾਗੋ। ਪੰਜਾਬ ਸਾਡਾ ਇੱਕ ਬਹੁਤ ਵਧੀਆ ਸਟੇਟ ਹੈ, ਜਿਹੜੀ ਗੁਰੂਆਂ ਦੀ ਧਰਤੀ ਹੈ। ਸਾਨੂੰ ਸਾਰਿਆਂ ਨੂੰ ਇਸ ਚੀਜ਼ ਦੀ ਨਿਖੇਧੀ ਕਰਨੀ ਚਾਹੀਦੀ ਹੈ, in spite of any party.
ਜੋ ਵੀ ਇਹਨਾਂ ਨੇ ਮੰਗ ਪੱਤਰ ਦਿੱਤਾ ਹੈ, ਜਿਹੜੇ ਚਾਰ ਸੀਗੇ ਇਹਨਾਂ ਨੇ ਨੋਮੀਨੇਟ ਕੀਤੇ ਆ, ਉਹਦੇ ਸੰਬੰਧ ਵਿੱਚ ਸੀਗਾ। ਅਸੀਂ ਜਿਹੜਾ ਹੈਗਾ ਮਾਨਯੋਗ ਸੀਪੀ ਸਾਹਿਬ ਵੱਲੋਂ, ਸਾਡੇ ਡੀਸੀਪੀ, ਜੁਆਇੰਟ ਸੀਪੀ ਸਾਹਿਬ ਵੱਲੋਂ ਅਸੀਂ ਵੈਰੀਫਿਕੇਸ਼ਨ ਸਾਰੀ ਕਰ ਰਹੇ ਹਾਂ, ਸੀਸੀ ਕੈਮਰੇ ਦੇਖ ਰਹੇ ਹਾਂ। ਜਿਹਦਾ ਵੀ ਜੋ ਕਸੂਰ ਹੋਊਗਾ, ਅਸੀਂ ਬਣਦੀ ਕਾਰਵਾਈ ਕਰਾਂਗੇ ਉਹਨਾਂ 'ਤੇ।
ਤੇ ਹੁਣ ਤੱਕ ਗ੍ਰਿਫਤਾਰੀ ਕੋਈ ਨਹੀਂ ਹੋਈ?
ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਹਦਾ ਕੀ ਕਸੂਰ ਆ, ਠੀਕ ਹੈ ਨਾ? ਸਾਡੇ ਕੋਲ ਕਈ ਕੈਮਰਿਆਂ ਦੀਆਂ ਫੁਟੇਜ ਆਈ ਆ, ਅਸੀਂ ਉਹ ਦੇਖ ਰਹੇ ਹਾਂ। ਸਾਰੀ ਸਾਡੀ ਟੀਮ ਅਲੱਗ-ਅਲੱਗ ਲੱਗੀ ਆ। ਅਸੀਂ ਇਹਨਾਂ ਜਿਹੜਾ ਹੈਗਾ ਇਹਨਾਂ ਦਾ ਧਰਨਾ ਜਿਹੜਾ ਹੈਗਾ ਚੁਕਾਉਣ ਲੱਗੇ, ਚੱਕਤਾ ਇਹਨਾਂ ਨੇ। ਉਸ ਤੋਂ ਬਾਅਦ ਜੋ ਵੀ ਹੋਊਗਾ ਅਸੀਂ ਦੇਖ ਕੇ
ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਗ੍ਰਿਫਤਾਰੀ ਨਹੀਂ ਹੁੰਦੀ, ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।
2 ਦਿਨ ਦਾ ਅਲਟੀਮੇਟਮ ਦੀ ਗੱਲ ਕਰ
ਨਹੀਂ, ਕੋਈ ਗੱਲ ਨਹੀਂ। ਸਾਰੇ ਭਗਵਾਨ ਵਾਲਮੀਕੀ ਮਹਾਰਾਜ ਦੀ ਸ਼ੋਭਾ ਯਾਤਰਾ ਆ, ਉਹਦੇ ਸੰਬੰਧ 'ਚ ਅਸੀਂ ਰਿਕੁਐਸਟ ਕੀਤੀ, ਉਹ ਕਹਿੰਦੇ ਠੀਕ ਆ। ਉਹ ਆਪ ਹੀ ਅਨਾਉਂਸਮੈਂਟ ਲੱਗੇ ਕਰਨ, ਤੁਹਾਨੂੰ ਦੱਸ ਦਿੰਦੇ ਫੋਟੋ ਵਿੱਚ।
ਕੁਝ ਬੰਦੇ ਨੋਮੀਨੇਟ ਕੀਤੇ ਗਏ?
ਦੂਸਰੇ ਪੱਖ ਵੱਲੋਂ ਵੀ ਕੁਝ ਜਿਹੜਾ ਕਿ ਧਰਨਾ ਪ੍ਰਦਰਸ਼ਨ ਦੀ ਗੱਲ
ਨਹੀਂ, ਕੋਈ ਪ੍ਰਦਰਸ਼ਨ ਨਹੀਂ। ਦੂਜੇ ਧਰਨੇ ਵਾਲਿਆਂ ਨਾਲ ਸਾਡੀ ਗੱਲ ਹੋਈ ਆ, ਉਹ ਕੋਈ ਇੱਦਾਂ ਦੀ ਗੱਲ, ਉਹ ਵੀ ਠੀਕ ਠਾਕ ਹੈ, ਕੋਈ ਆਪਣੇ ਭਰਾ ਆ। ਅਸੀਂ ਭਾਈਚਾਰਾ ਕਾਇਮ ਰੱਖਣਾ ਪੰਜਾਬ ਦੇ ਵਿੱਚ, ਅਸੀਂ ਕੋਈ ਵੀ ਇੱਦਾਂ ਦੀ ਜਿਹੜੀ ਹੈਗੀ ਆ ਸਥਿਤੀ ਨੂੰ ਨਹੀਂ ਬਣਾਉਣਾ ਚਾਹੁੰਦੇ।
ਹਾਲੇ ਤੱਕ ਜਿਹੜੀ ਕਾਰਵਾਈ, ਉਹਦੇ ਵਿੱਚ ਕਿੰਨੇ ਬੰਦੇ ਨੋਮੀਨੇਟ ਕੀਤੇ ਗਏ ਜਾਂ ਕਿ?
ਉਹਨਾਂ ਨੇ ਚਾਰ ਬੰਦੇ ਨੂੰ ਸਾਨੂੰ ਲਿਸਟ ਦਿੱਤੀ ਆ, ਉਹ ਅਸੀਂ ਵੈਰੀਫਾਈ ਕਰਦੇ ਆ। ਉਹ ਉਹਨਾਂ ਦੀ ਵੈਰੀਫਾਈ ਕੀ ਹੈਗਾ, ਕੋਈ ਉਹਨਾਂ ਨੇ ਸੀਸੀ ਕੈਮਰੇ 'ਚ ਆਇਆ ਉਹਨਾਂ ਦੇ ਜਿਹੜਾ ਲੜਕੇ ਨਾਲ ਉਹ ਕਹਿੰਦੇ ਇਹਨਾਂ ਨੇ ਕੁੱਟਮਾਰ ਕੀਤੀ, ਉਹ ਸਾਰੀ ਵੈਰੀਫਾਈ ਹਜੇ ਮੈਂ ਐਸਐਚਓ ਸਾਹਿਬ ਕੋਲ ਫਾਈਲ ਪਈ ਆ, ਮੈਂ ਚੈੱਕ ਕਰਕੇ ਫਿਰ ਤੁਹਾਨੂੰ ਦੱਸ ਦੂੰਗਾ।
ਕੀ ਨਾਮ ਕੀ ਨੇ ਜਿਹਨਾਂ ਨੂੰ ਨੋਮੀਨੇਟ ਕੀਤਾ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਭਾਜੀ, ਤੁਹਾਡਾ ਨਾਮ ਕੀ ਹੈ?
ਯੋਗੇਸ਼ ਮੇਰਾ ਨਾਮ ਹੈ।
ਜੋਗੇਸ਼ ਜੀ, ਕਿੱਥੇ ਰਹਿਣ ਵਾਲੇ ਹੋ?
ਜਲੰਧਰ ਦਾ ਰਹਿਣ ਵਾਲਾ ਸਰ, ਜਲੰਧਰ ਦਾ।
ਜਲੰਧਰ ਕਿੱਥੋਂ? ਜਲੰਧਰ ਕਿੱਥੋਂ? ਜਲੰਧਰ ਕਿੱਥੋਂ ਰਹਿਣ ਵਾਲੇ ਹੋ?
ਜਲੰਧਰ ਦੇ ਰਹਿਣ ਵਾਲੇ, ਮਿਲਾਪ ਚੌਂਕ।
ਮਿਲਾਪ ਚ ਕੀ ਗੱਲਬਾਤ ਕੀ ਹੋਈ ਹੈ?
ਮੈਂ ਨਿਕਲਿਆ ਸੀਗਾ, ਜੈ ਸ਼੍ਰੀ ਰਾਮ ਨਾਰਾ ਲਾਇਆ।
ਅੱਛਾ ਜੀ।
ਇਕੱਠੇ ਹੋ ਕੇ ਕਹਿੰਦਾ ਨਾਰੇ ਕਿਉਂ ਲਾਇਆ ਜੈ ਸ਼੍ਰੀ ਰਾਮ ਦਾ?
ਅੱਛਾ ਜੀ।
ਜੈ ਸ਼੍ਰੀ ਰਾਮ ਨਾਰਾ ਕਿਉਂ ਲਗਾਇਆ?
ਤੁਹਾਡੇ ਨਾਲ ਕੁੱਟਮਾਰ ਕੀਤੀ ਗਈ? ਤੁਹਾਡੇ ਨਾਲ ਕੁੱਟਮਾਰ ਕੀਤੀ ਗਈ? ਤੁਹਾਡੇ ਨਾਲ ਕੁੱਟਮਾਰ, ਤੁਹਾਡੇ ਨਾਲ ਕੁੱਟਮਾਰ ਕੀਤੀ,
ਕਰ ਸਕਦੇ ਮਾਰ ਸਕਦੇ ਸੀਗੇ ਮੈਨੂੰ।
ਤੁਹਾਨੂੰ ਮਾਰਿਆ ਆ?
ਹਾਂ, ਸਾਰੇ ਨੇ ਫੜ ਲਿਆ ਇਹਨਾਂ ਨੂੰ।
ਇਹ ਪਾਕਿਸਤਾਨ ਬਣ ਗਿਆ ਏ। ਸ਼੍ਰੀ ਰਾਮ ਦਾ ਨਾਰਾ ਲਾਇਆ, ਉਹ ਬੰਦੇ ਨੂੰ ਮਾਰਨ ਨੂੰ ਪੈ ਗਏ ਸਾਰੇ।
ਨਹੀਂ, ਪ੍ਰੋਟੈਸਟ ਕਰ ਰਹੇ, ਤੁਸੀਂ ਕਰ ਸਕਦੇ ਹੋ, ਤੁਹਾਡਾ ਅਧਿਕਾਰ
ਆਹ ਅਸੀਂ ਇਹਨਾਂ ਨੂੰ ਰੋਕਿਆ ਹੀ ਨਹੀਂ। ਉਹਦੇ ਬੰਦੇ ਨੇ ਵਿਚਾਰੇ ਨੇ ਸ਼੍ਰੀ ਰਾਮ ਜੀ ਦਾ ਨਾਰਾ ਲਾਇਆ, ਪ੍ਰਭੂ ਸ਼੍ਰੀ ਰਾਮ ਜੀ ਦਾ, ਤੇ ਉਹਨੂੰ ਮਾਰਨ ਨੂੰ ਪੈ ਗਏ, ਸੋਟੀਆਂ ਲੈ ਕੇ ਉਹਦੀ ਤਾਂ ਅਸੀਂ ਜਾਨ ਨਾ ਬਚਾਉਂਦੇ ਤਾਂ ਮਾਰ ਦੇਣਾ।
ਇਹਦੇ ਰਿਗਾਰਡਿੰਗ ਸ਼ਿਕਾਇਤ ਦਿੱਤੀ ਜਾਊਗੀ ਤੁਹਾਡੇ ਵੱਲੋਂ?
ਬਿਲਕੁਲ ਭਾਜੀ, ਸ਼ਿਕਾਇਤ ਦੇਵਾਂਗੇ, ਪੂਰੀ ਤਰ੍ਹਾਂ ਇਹਨੂੰ ਕਰਾਂਗੇ। ਉਹ ਦੇਖੋ, ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਨਾਰੇ ਲਾ ਰਹੇ, ਅਸੀਂ ਰੋਕ ਰਹੇ ਉਹਨਾਂ ਨੂੰ? ਬਈ ਜੈ ਸ਼੍ਰੀ ਰਾਮ ਦਾ ਨਾਰਾ ਲਾਇਆ, ਉਹਨੂੰ ਜਾਨ ਤੋਂ ਮਾਰਨ ਨੂੰ ਪੈ ਗਏ ਔਰ ਇੱਕ ਬੰਦਾ ਘੱਟੋ ਘੱਟ 200 ਬੰਦਾ ਉਹਨੂੰ ਮਾਰਨ ਨੂੰ ਪੈ ਰਿਹਾ ਵਾ।
ਸੋ ਪ੍ਰਧਾਨ ਜੀ, ਕਿੱਦਾਂ ਦੇ ਦਿਓ ਸ਼੍ਰੀ ਰਾਮ ਦਾ ਨਾਰਾ ਲਗਾ?
ਇਹ ਤਾਂ ਮਾਹੌਲ ਖਰਾਬ ਹੋ ਰਿਹਾ ਪੰਜਾਬ ਦਾ।
ਮਾਰਕੀਟ ਕਰਕੇ ਡੀਸੀ ਦਫ਼ਤਰ ਆਏ ਹੋਏ ਆ, ਕਮਿਸ਼ਨਰ ਆਫਿਸ। ਅਸੀਂ ਦੇਖਿਆ ਕਿ ਸਾਰੇ ਜਿਹੜਾ ਅੱਜ ਇਹ ਜਲੂਸ ਆਇਆ ਇਹਨਾਂ ਦਾ ਆਪਣਾ ਮੈਮੋਰੈਂਡਮ ਦੇਣ, ਇੱਕ ਬੰਦੇ ਦੇ ਸਕੂਟਰ ਦੇ ਮਗਰ ਮਗਰ ਸਾਰਿਆਂ ਨੇ ਫੜ ਲਿਆ ਉਹਨੂੰ। ਸਾਰੇ ਕੁੱਟਣ ਨੂੰ ਪੈ ਗਏ, ਉਹਦੀ ਚਾਬੀ ਵੀ ਕੱਢ ਲਈ, ਉਹਦੇ ਕੱਪੜੇ ਫੜੇ ਨੂੰ ਫਿਰਦੇ ਪਏ ਸੀ। ਅਸੀਂ ਕੰਧ ਟੱਪ ਕੇ ਆਏ ਹਾਂ ਤਾਂ।
ਅੱਛਾ, ਤੁਸੀਂ ਕੰਧ ਟੱਪ ਕੇ ਟੱਪੇ ਹੋ?
ਅਸੀਂ ਕੰਧ ਟੱਪ ਕੇ ਬਚਾਇਆ ਉਹਨੂੰ।
ਕਾਰਨ ਕੀ ਸੀ ਮਾਰਨ ਦਾ? ਕਾਰਨ ਕੀ ਸੀ?
ਉਹ ਕਹਿੰਦੇ ਜੀ ਉਹਨੇ ਜੈ ਸ਼੍ਰੀ ਰਾਮ ਦਾ ਨਾਰਾ ਲਾਇਆ, ਇਸ ਕਰਕੇ ਉਹਨੂੰ ਮਾਰਨ ਨੂੰ ਪੈ ਗਏ ਜੀ ਸਾਰੇ ਜਣੇ।
ਤੇ ਪੰਜਾਬ ਦੇ ਵਿੱਚ ਲਾ ਨਹੀਂ ਸਕਦੇ ਨਾਰਾ ਲਾ?
ਉਹੀ ਤਾਂ ਦੇਖੋ, ਆਪਣੇ ਭਾਰਤ 'ਚ ਅਸੀਂ ਜੈ ਸ਼੍ਰੀ ਰਾਮ ਨਹੀਂ ਕਵਾਂਗੇ ਤੇ ਕੀ ਕਵਾਂਗੇ?
ਜਿਹੜੀ ਚਾਬੀ ਉਤਾਰਨ ਤੋਂ ਬਾਅਦ ਉਹਨਾਂ ਮਾਰਕੁੱਟ।
ਮੇਰੀ ਗੱਲ ਸੁਣੋ,
ਆਜੋ, ਲੈ ਜਾਓ ਸਰ ਕੋਲ ਲੈ ਜਾਓ।
ਇਹ ਕਿਉਂ ਮਾਰਿਆ ਗਿਆ ਭਾਜੀ ਇਹਨੂੰ?
ਮਾਰੀਆਂ ਗਈਆਂ,
ਚਾਬੀ ਖੋਲੀ ਤੇ ਕਹਿੰਦੇ ਜੈ ਸ਼੍ਰੀ ਰਾਮ ਨਾਰਾ ਲਾਇਆ, ਤੈਨੂੰ ਮਾਰ ਦੇਣਾ।
ਇਹ
ਅਸੀਂ ਆਪਣੇ ਅੱਖੀਂ ਦੇਖਿਆ ਵਾ, ਅਸੀਂ ਕੰਧ ਟੱਪ ਕੇ ਆਏ, ਇਸ ਕੱਲੇ ਬੰਦੇ
ਅਸੀਂ ਬਚਾਇਆ। ਮੇਰੇ ਕੋਲ ਪੂਰੀ ਵੀਡੀਓ ਆ, ਵੀਡੀਓ। ਉਹਨਾਂ ਨੇ ਇੱਥੇ ਨਾਰੇ ਪਤਾ ਕੀ ਲਗਾਏ? ਮੇਰੀ ਗੱਲ ਸੁਣੋ ਸਰ ਪਲੀਜ਼। ਉਹਨਾਂ ਨੇ ਨਾਰੇ ਪਤਾ ਕੀ ਲਗਾਏ? ਅੱਲਾਹੂ ਅਕਬਰ, ਅੱਲਾਹੂ ਅਕਬਰ। ਅਸੀਂ ਰੋਕਿਆ ਉਹਨਾਂ ਨੂੰ, ਕਰੋ ਯਾਰ, ਠੀਕ ਆ, ਮੇਰੇ ਪਰਮਾਤਮਾ ਦਾ ਨਾਮ ਆ, ਮੈਂ ਜਿੱਥੇ ਮਰਜ਼ੀ ਲਾ ਸਕਦਾ।
ਉਹ ਵਾਕਈ ਗਲਤ ਆ ਜੇ ਉਹਨਾਂ ਨੇ ਇੱਥੇ ਆ ਕੇ ਇਹ ਕੀਤਾ। ਮੈਂ ਤਾਂ ਇਹ ਕਹਿਣਾ ਕਿ ਜੇ ਇਹਨਾਂ ਮੇਰੀ ਗੱਲ ਦੋਨੋਂ ਭਗਵਾਨ ਦੇ ਨਾਮ ਆ, ਦੋਨੋਂ ਤੁਸੀਂ
ਸਾਡਾ ਪ੍ਰੋਟੈਸਟ ਇਹੀ ਸੀਗਾ ਕਿ ਕੱਲੇ ਬੰਦੇ ਨੂੰ ਛੁਡਾਇਆ, ਜੇ ਨਾ ਆਉਂਦੇ ਤਾਂ ਮਾਰ ਦਿੰਦੇ ਸਰ, ਨਾ ਆਉਂਦੇ ਮਾਰ ਦਿੰਦੇ। ਇਦਾਂ ਹੋਊਗਾ। ਆ ਫੜੀਓ ਰਾਜੂ, ਵੀਡੀਓ ਬਣਾਈਓ, ਆ ਫੜੋ ਵੀਡੀਓ ਬਣਾਈ।
ਚੱਲ ਜਾਓ, ਰਸਤਾ।
ਸਾਰੇ ਜਣੇ ਇਕੱਠੇ ਹੋਏ ਅੱਜ Jai Shri Ram ਦਾ ਨਾਰਾ ਲਾਇਆ ਤੇ ਸਾਰੇ ਇਕੱਠੇ ਹੋਏ ਨੇ, ਕੁੱਟਣ ਨੂੰ ਪੈ ਗਏ ਜੀ। Jai Shri Ram ਕਿਹੜਾ ਨਾਰਾ ਲਾਣਾ? ਇਹ ਸਾਰੇ ਦੇਖੋ ਕੁੱਟਣ ਨੂੰ ਪੈ ਗਏ ਆ ਭੀੜ ਸਾਰੀ। ਇਹਨਾਂ ਭਾਜੀ ਇਹਨਾਂ ਦਾ ਚਾਬੀ ਵੀ ਕੱਢ ਲਈ ਇਹਨਾਂ ਨੇ।
ਪਿੱਛੇ ਪਿੱਛੇ ਨਾ।